ਹਾਂਜੀ ਮਿੱਤਰੋ, ਆਪਾਂ ਆ ਗਏ ਜੀ ਖੇਤ। ਸੋ ਸਵਾਗਤ ਆ ਸਾਡੇ ਨਵੇਂ ਬਲੌਗ 'ਚ।
ਕਾਲੇ ਹੋਰੀ।
ਕਾਲੇ ਹੋਰੀ ਆ ਗਏ ਬੀ ਲੈ ਕੇ ਤੇ ਹੁਣ ਬੀਜਾਂਗੇ ਕਣਕ।
ਐ ਨਾ ਫਿਰ ਤਵੀਆਂ ਦਾ ਜ਼ੋਰ ਦਿਖਾ, ਸਾਰੀਆਂ ਤਵੀਆਂ ਛੱਡ ਕੇ ਚਲਾਵਾਂਗੇ।
ਹਾਂ, ਆ ਜਾਓ ਮਿੱਤਰੋ, ਦਿਖਾਉਣਾ ਫਿਰ ਤੁਹਾਨੂੰ।
ਅੱਗੇ ਅੱਗੇ।
ਅੱਛਾ ਮਿੱਤਰੋ, ਸਾਡਾ ਅੱਜ ਵਾਲਾ ਨਵਾਂ ਬਲੌਕ।
ਇੱਧਰ ਅੱਜ ਝੋਟਾ ਲਿਆਂਦਾ ਫੇਰ ਦੁਬਾਰੇ।
ਝੋਟਾ ਲਿਆਂਦਾ ਅੱਜ ਅਸੀਂ ਫੇਰ।
ਅੱਜ ਕਾਲੇ ਆਪਾਂ ਕਿੰਨੇ ਕਿੱਲੇ ਬੀਜਣੇ ਆ?
ਅੱਜ ਬਾਈ 15-16 ਕਿੱਲੇ ਬੀਜਣੇ ਆ ਬਾਈ ਅੱਜ ਆਪਾਂ।
ਦੇਖੋ ਬੀ ਦੇਖੋ, ਅੱਜ ਟਰਾਲਾ ਭਰ ਲਿਆਂਦਾ।
ਜੀ ਦੇਖੋ ਬਾਈ, ਟਰਾਲਾ ਲਿਆਂਦਾ ਭਰ ਕੇ ਬਾਈ ਜੀ।
ਟਰਾਲਾ ਭਰ ਲੈਣਾ ਫੁੱਲ।
ਸਾਰੀ ਆਸ ਅੱਜ ਮਿੱਤਰਾਂ ਦੀ ਆ।
ਹਾਂ,
ਇਹ ਦੇਖੋ ਘੋੜਾ ਹੌਲੀ ਤੁਰਦਾ।
ਹਾਂ,
ਇਹ ਬਣਾਓ ਸਰੀਰ ਇਹਦਾ। ਇੱਧਰ ਬਣਾ, ਇੱਧਰ ਦਿਖਾ ਦੇ ਝੋਟਾ।
ਜਿਹੜਾ ਅੱਟਾ ਤੇ ਝੋਟਾ ਸੀ।
ਝੋਟਾ ਦਾ ਸਿਰਾ ਹੈ।
ਇਹ ਫੋਨ ਤੇ ਨਾ ਪੁੱਤਰ ਰੱਖਦੀ ਕਰ ਦੇਣਾ।
ਤੂੰ ਲਿਆ ਉਹ Bhullar ਟਰੈਕਟਰ ਲੈ ਨੇੜੇ।
ਪੈਪਰ ਲਾ ਕੇ ਧਾਰ ਵੀ ਥੱਲੇ ਉਹ ਸੋਹਣਿਆ।
ਹਾਂਜੀ ਮਿੱਤਰੋ, ਆਪਾਂ ਲੈ ਕੇ ਚੱਲਦੇ ਹਾਂ ਟਰੈਕਟਰ ਹੁਣ।
ਇੱਕ ਸਾਨੂੰ ਆਹ ਦੱਸੋ ਯਾਰ, ਆਹ ਸਾਡਾ ਨਟ ਬਾਹਰ ਢਿੱਲਾ ਹੁੰਦਾ, ਕੀ ਗੱਲ ਹੈ?
ਨਟ ਹੋਰ ਹੈਗਾ ਹੈ? ਨਟ ਹੈ ਤੇ ਚਾਬੀ ਗਈ ਚਾਰ ਦੀ, ਚਾਰ ਦੀ ਚਾਬੀ ਦੀ।
ਚਾਬੀ ਤਾਂ ਹੈਗੀ ਹੈ।
ਆ ਉਹਦੇ ਢਿੱਲਾ ਹੋ ਜਾਂਦਾ ਨਟ।
ਹੋਰ ਯਾਰ ਲੈ ਪਾਨਾ ਦੇਖ ਲਾ ਕੇ, ਪਾਨਾ ਦੇਖੀ,
ਇਹ ਆਸੇ ਟਾਈਟ ਕਰਦੇ ਨੇ, ਇੱਧਰ ਟਾਈਟ ਨਹੀਂ ਹੋਇਆ।
ਕਾਲੇ ਨੂੰ ਦਿਖਾ ਦੇ।
ਹਾਂਜੀ ਬਾਈ ਕਾਲੇ, ਕਿਵੇਂ ਹੋ?
ਉਹ ਜਾਲੀ ਨਾ ਵੱਜੇ ਉੱਤੇ, ਪਿੱਛੇ ਜਾ, ਜਾਲੀ ਨਾ
ਓਕੇ ਰਿਪੋਰਟ ਬਾਈ।
ਠੀਕ ਹੋ?
ਤਾਂ।
ਹਾਂ ਬਾਈ ਠੀਕ ਆ, ਵਧੀਆ ਬਾਈ, ਤੂੰ ਸੁਣਾ?
ਵਧੀਆ ਬਾਈ ਵਧੀਆ।
Okay report.
ਪੰਮੇ ਕੋਲੇ ਕੋਲ।
ਅੱਜ ਆਪਣਾ ਬਲੌਕ ਹੋ ਗਿਆ ਬਾਈ ਚਾਲੂ ਅੱਜ ਵਾਲਾ।
ਹਾਂਜੀ ਹੋ ਗਿਆ।
ਚਾਬੀ ਹੈਗੀ ਚਾਬੀ ਦੀ? ਚਾਬੀ ਆ ਪੂਰਾ
ਚੱਕੋ ਦੇ ਕਿੱਥੇ ਨੇ?
ਲੋ ਬਾਈ ਜੀ, ਦਵਾਈ ਲਾਉਣ ਲੱਗ ਗਏ ਸੀ ਕਣਕ ਤੇ।
ਹਾਂਜੀ ਬਾਈ ਜੀ, ਦਵਾਈ ਲਾਈ ਜਾਂਦੇ ਆ ਜੀ। ਬੀ ਨਾ ਵੀ ਲੱਗਣ ਜਾਏ ਬਾਈ ਜੀ, ਕੋਈ ਬਿਮਾਰੀ ਨਾ ਪਵੇ ਬਾਈ ਜੀ। ਇੱਕ ਸਾਡਾ ਬਾਈ ਚੇਲਾ ਆ ਗਿਆ ਸਾਡਾ, ਇੱਕ ਹੋਰ ਆ ਗਿਆ ਚੇਲਾ ਜੀ। ਇਹ ਥੋੜੀ ਧੁੱਪ ਥੋੜੀ ਜ਼ਿਆਦਾ ਮੰਨਦਾ ਧੁੱਪ ਚੇਲਾ।
ਫੰਗੀਸਾਈਡ ਲਗਾ ਰਹੇ ਹਾਂ। ਕਿਹੜੀ ਕਿਹੜੀ ਦਵਾਈ ਲਾ ਰਹੇ ਆਪਾਂ?
ਧੁੱਪ ਕੀ ਗਰਮੀ ਆ।
ਕਾਲੇ, ਦੱਸ ਨਾ ਕਿਹੜੀ ਦਵਾਈ ਲਾ ਰਹੇ ਆ?
ਹਾਂ, ਉਹ ਪੈਸੇ ਮਾਰੋ ਜੀ, ਉਹ ਤੱਤੇ ਪੈਸੇ ਮਾਰ ਜੀ ਲਾ।
ਕਲੋਰੋ।
ਓਏ ਆਹ ਕਿੱਥੋਂ ਲੀਕ ਹੋਈ ਜਾਂਦੀ ਓਏ?
ਇਹ ਤਾਂ ਉਹ ਗੰਨ ਹੋਈ ਜਾਂਦੀ ਆ, ਗੰਨ ਚ ਨਿਕਲੀ ਜਾਂਦਾ।
ਦੇਖੋ ਬਈ ਕਾਲਾ ਐਂ ਚਲਾਉਂਦਾ ਕਿਉਂ ਐ ਕਾਲੇ ਦੇ ਕੰਮ।
ਆਹ ਕੰਮ ਠੀਕ ਆ ਨਾ ਹੋਈ।
ਏ ਏ
ਠੀਕ, ਅੱਛੀ ਹੈ।
ਬਸ ਖਤਮ ਹੈ ਤਾਂ।
ਖੜਾ ਖੜਾ ਖੜਾ, ਦਾਣਾ ਮਾੜਾ ਪੋਲਾ ਕਰ ਲਈਏ, ਦਾਣਾ ਦਾਣਾ ਪੋਲਾ ਰਹਿਣ ਦੇ ਮੜਾ ਫੇਰ ਫਿਰ।
ਇਹ ਕਹਿੰਦੇ ਦਾਣਾ ਪੋਲਾ ਕਰ।
ਲੱਟਰੀ ਦਿਖਾਈ
ਬਸ ਓਏ, ਕਰਦੇ ਬੰਦ, ਕਰਦੇ ਬੰਦ, ਕਰਦੇ
ਕਰ ਦੇ ਬੰਦ।
ਬੰਦ ਕਰ
ਹੋ ਗਈ ਓਏ। ਉਹ ਭੈਣ ਦਾ ਖਤਮ ਆ।
ਲੈ।
ਥੱਲੇ ਢੋਲਾ। ਹਵਾ ਬਹੁਤ ਅੱਜ ਪੈਣਗੇ ਪੜਾਕੇ।
ਹਾਂ,
ਹਾਂ।
ਪੜਾਕੇ
ਬਿਨਾਂ ਦੀਵਾਲੀ ਤੋਂ।
ਕਾਲੇ ਲਾ ਦੇ ਅੱਗ ਚੰਗਾ ਕਰ ਬੀਰ ਲਾ ਕੇ।
ਹਾਂ
ਖੋਲ ਦੇ ਕਾਲਾ, ਜਿੰਨੀ ਤੇਰੀ ਇੱਛਾ ਓਏ, ਜਿੰਨੀ ਤੇਰੀ ਇੱਛਾ ਸਾਰੀ ਖੋਲ ਦੇ,
ਹਾਂ ਬਾਈ, ਫੁੱਲ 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 ਫੁੱਲ।
ਜਿੰਨੀ ਤੇਰੀ ਇੱਛਾ ਹੈ, ਸਾਰੀ ਖੋਲ ਦੇ, ਜਿੰਨੀ ਤੇਰੀ ਇੱਛਾ ਹੈ। ਦੇਖੋ ਮਿੱਤਰੋ, ਕਹਿ ਤਾਂ ਦਿੱਤਾ, ਹੁਣ ਦੇਖੋ ਖਿੱਚਦਾ ਕਿੰਨਾ। ਖੜ ਜਾ, ਖੜ ਜਾ, ਖੜ ਜਾ।
ਮੇਰੀ ਇੱਛਾ ਵਾ
Bhullar ਕਹਿੰਦੇ ਆ Bhullar ਇਹਨੂੰ। ਚੱਲ ਚੱਲ, ਤੂੰ ਤਾਂ ਖੋਲ। Bhullar ਕਹਿੰਦੇ ਆ ਮਿੱਤਰਾਂ ਨੂੰ Bhullar. ਉੱਤੇ ਚੜ ਜਾ ਨਾ, ਉੱਤੇ ਚੜ ਜਾ।
ਤੇ ਜਾਂਦਾ ਬਾਈ।
ਹਾਂ, ਪੈਰ ਪਰ ਰੱਖੀ ਤਵੇ ਤੁਵੇ ਜੇ। ਖੁੱਲ ਗਈ। ਹੁਣ ਖਿੱਚ ਕੇ ਦੇਖ, ਖਿੱਚ ਕੇ ਦੇਖ। ਖੜ ਜਾ, ਹੁਣ ਦੇਖ, ਹੁਣ ਖੋਲ ਕੇ ਦੇਖ।
ਚੱਲ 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 ਚੱਲ, ਖੁੱਲ ਚੱਲ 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 ਸਾਲ ਦੇ ਕੀ ਹੋਇਆ?
ਮੈਂ ਕਹਿਣਾ ਬਹੁਤ ਆ। ਚਾ
ਚੱਲ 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 ਹਲ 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 ਹਲ
ਚਾ ਬਸ ਇੰਨੀ।
ਚੱਲ ਚੱਲ, ਬੜਾ ਕਹਾ ਬੜਾ ਕਹਾ
ਇਹ ਚੌਥੇ ਸਾਲ 'ਚ ਪੈ ਗਈ।
ਉੱਥੇ ਗਈ ਮੈਂ ਕਿਹਾ ਦੋ ਹੋਰ ਛੱਡ ਗਏ।
ਦੇਖ ਲੈ, ਛੱਡ ਲਾ,
ਖੜ ਖੜ, ਦੋ ਹੋਰ ਛੱਡ ਖੜ।
ਛੱਡ ਲਾ, ਛੱਡ ਲਾ।
ਆ ਜਾਂਦਾ ਹੁਣ।
ਕਾਲਾ ਨਾ ਕਰੋ ਜੇ ਕਿਤੇ ਭੈਣ। ਚੱਕ ਹੁਣ ਦੇਖ ਕਿੰਨੇ ਆਪਾਂ। ਛੱਡ ਦੇ, ਛੱਡ ਦੇ। ਕਿੰਨੇ ਸਾਲ ਚ ਹੋ ਗਈ ਹੁਣ? ਗਿਣ, ਗਿਣ ਕਿੰਨੇ ਸਾਲ ਚ ਹੋ ਗਈ। ਟਰੈਕਟਰ ਵੀ ਫਿਰ ਆਪਣਾ ਉਹੋ ਜਿਹੀ ਆ।
ਛੇਵੇਂ ਜਾ ਬਾਈ, ਚਾਰ
ਛੇਵੇਂ ਚ। ਲੈ ਫਿਰ ਫੜ ਫੋਨ, ਚੱਲੀ ਜਾਂਦਾ ਸਾਰਾ ਕੁਛ।
ਛੇਵੇਂ ਚ ਬਾਈ।
ਛੇਵੇਂ ਚ ਪਾਤੀ।
ਜ਼ੋਰ ਦੇਖਣਾ ਮਾੜਾ ਜਿਹਾ, ਜ਼ੋਰ ਦੇਖਣਾ ਜ਼ੋਰ। ਚੱਲ ਬਾਈ, ਇਹ ਲੱਗਦੀਆਂ ਨਹੀਂ ਹਜੇ ਯਾਰ, ਇਹ ਲੱਗਦੀਆਂ ਨਹੀਂ ਹਜੇ ਯਾਰ। ਮੈਂ ਕਿਹੜਾ ਸਾਲ ਇੱਕ ਹੋਰ ਵਧਾਈਏ।
ਜ਼ਿਆਦੇ ਲੱਗਦੀਆਂ। ਲਓ ਵੀ ਛੱਡਤਾ ਤਵੀਆਂ ਤੇ ਇਹ ਲੱਗੀਆਂ ਨੇ। ਧੂੜਾ ਵੜਦਾ
ਹਾਂ।
ਮਿਸਤਰੀ ਸਾਹਿਬ ਕਿਵੇਂ?
ਵਧੀਆ।
ਧੂੜਾ ਪੜਦਾ ਟਰੈਕਟਰ?
ਦਿੰਦਾ ਨਜ਼ਾਰੇ।
ਪੂਰੇ ਨਜ਼ਾਰੇ।
ਪੂਰੇ ਨਜ਼ਾਰੇ।
ਪੂਰਾ ਗੇੜਾ ਲਾਊਗਾ, ਕੀ ਕਰਦਾ ਹੈ? ਚਲਾ ਕੇ ਦੇਖੋ ਦੂਜੇ ਗੇਅਰ ਚ ਨਾ ਚੱਲਦਾ ਕਿ ਨਹੀਂ। ਜ਼ੋਰ ਸ਼ੋਰ ਤੇ।
ਹਾਂ, ਬੋਲਾਂਗੇ। ਲੈ ਵੀ ਮਿੱਤਰੋ, ਸਵਾਰ ਛੱਡਤਾ ਤਵੀਆਂ ਤੇ। ਤਵੀਆਂ ਦੇਖੋ, ਬਾਈ ਕਹਿੰਦਾ ਜ਼ਿਆਦਾ ਲੱਗ ਰਹੀਆਂ ਤਵੀਆਂ, ਕਹਿੰਦਾ ਕਿੱਲੀ ਕਰੀਏ ਘੱਟ। ਆਹ ਦੇਖੋ ਵੀਰੇ, ਛੇਵੀਂ ਕਿੱਲੀ ਤਵੀਆਂ ਚੱਲ ਰਹੀਆਂ ਨੇ। ਉਧਰੋਂ 4x4 ਦੂਜਾ ਗੇਅਰ ਨਹੀਂ ਲੈਂਦਾ, ਨਾਲੇ ਤਵੀਆਂ ਲਾਤੀਆਂ, ਫਿਰ ਵੀ ਗੇਅਰ ਪਹਿਲੇ 'ਚ ਹੀ ਚੱਲਦਾ। ਦੂਜਾ ਗੇਅਰ ਲਾਈ, ਦੂਜਾ ਗੇਅਰ ਨਹੀਂ ਲੈਂਦਾ। ਮੁੰਡਾ ਕਹਿੰਦਾ ਦੂਜਾ ਗੇਅਰ ਨਹੀਂ ਲੈਂਦਾ ਟਰੈਕਟਰ। ਨਾਲੇ ਮੂਹਰੇ ਦੋਸਤੋ ਤਵੀਆਂ ਲਾਈਆਂ ਨੇ, ਤਾਂ ਹੀ 4x4 ਦੂਜਾ ਗੇਅਰ ਨਹੀਂ ਲੈ ਰਿਹਾ।
ਦੇਖੋ ਬਾਈ ਜੀ, ਇਹ ਚੱਲਦਾ ਦੂਜੇ 'ਚ, ਬਾਹੇ ਬਾਂਹ 'ਚ ਤਾਂ ਚੱਲੀ ਜਾਂਦਾ, ਇਹ ਦੂਜੇ 'ਚ ਦਬਦਾ ਨਹੀਂ ਹੈਗਾ। ਤੇ ਜਦੋਂ ਆਏ ਜਿਵੇਂ ਹੁਣ ਆਇਆ ਆ ਜਾਂਦਾ ਕਰਚੇ ਵਾਲਾ ਵਾਹਣ, ਉਦੋਂ ਆਇਆ ਦੇਖ ਦਬਣ ਲੱਗ ਜਾਂਦਾ। ਤੇ ਉਧਰ ਪਹਿਲਾਂ ਵਾਹਿਆ ਹੋਇਆ ਸੀ ਵਾਹਣ ਤਵੀਆਂ ਨਾਲ, ਲਾਏ ਸੀ ਚਾਰ ਪੰਜ ਗੇੜੇ, ਉਹ ਤਾਂ ਦੂਜੇ 'ਚ ਵਧੀਆ ਚੱਲਿਆ ਗਿਆ। ਇਹ ਵਾਹਿਆ ਨਹੀਂ, ਫਿਰ ਕਹਿੰਦੇ ਦੂਜੇ ਦਾ ਤਾਂ ਚੱਲਦਾ ਨਹੀਂ, ਪਹਿਲੇ 'ਚ ਹੀ ਚੱਲਦਾ। ਫਿਰ ਵਾਹਿਆ ਹੀ ਨਹੀਂ, ਇਹ ਵੀ ਨਹੀਂ ਵਾਹਿਆ ਫਿਰ।
ਚਲੋ ਫਿਰ ਹੁਣ ਦੂਜੇ 'ਚ ਹੀ ਦੇਖਦੇ ਆ ਫਿਰ। ਹਾਂਜੀ ਬਾਈ ਜੀ, ਆਹ ਦੇਖੋ, ਵਹਾਤਾ ਵਾਹਣ ਆਪਾਂ, ਹੁਣ ਵਧੀਆ ਚੱਲੀ ਜਾਂਦਾ ਹੈਗਾ ਟਰੈਕਟਰ ਦੂਜੇ ਗੇਅਰ 'ਚ। ਉਧਰ ਲਾਤਾ ਹੁਣ ਵਾਹਣ ਵਾਹਣ, ਇਹ ਵਧੀਆ ਚੱਲੀ ਜਾਂਦਾ ਟਰੈਕਟਰ। ਦੂਜੇ ਗੇਅਰ 'ਚ ਹੈ, ਦੂਜੇ 'ਚ। ਆਪਣਾ ਬਗਲਾ ਯਾਰ ਨਾਲ ਨਾਲ ਹੀ ਫਿਰਦਾ ਹੈ ਯਾਰ ਬਗਲਾ। ਉਧਰ ਲਾਤੀ ਅੱਗ। ਹਾਂਜੀ ਬਾਈ ਜੀ, ਨਿਬੜੀ ਜਾਂਦਾ ਕੰਮ, ਬਸ ਆਹ ਰਹਿ ਗਿਆ ਥੋੜਾ ਜਿਹਾ। ਤੇ ਦੂਜੇ ਗੇਅਰ 'ਚ ਹੀ ਚੱਲੀ ਜਾਂਦਾ ਹੈ ਵਧੀਆ, ਕਿਤੇ ਕਿਤੇ ਦਬਦਾ। ਉੱਧਰ ਉਹ ਫਿਰਦੇ ਆ ਯਾਰ। ਅੱਜ ਘੰਟੇ ਕੁ ਨੂੰ ਆਹ ਨਿਬੜ ਜੂਗਾ। ਫਿਰ ਉਹ 'ਚ ਦੇਖਦੇ ਆ। ਸਫਾਈ ਘੱਟ ਦੇ ਰਿਹਾ ਯਾਰ। ਹੁਣ ਜੇ ਹੁਣ ਤਵੀਆਂ ਮਾਰੀਆਂ ਹੋਈਆਂ, ਸਫਾਈ ਵੱਧ ਦੇਣੀ ਚਾਹੀਦੀ ਆ। ਚਲੋ ਕੋਈ ਨਹੀਂ, ਫਿਰ ਬੀਜੀ ਜਾਂਦੇ ਆ, ਦੇਖਦੇ ਆ ਫਿਰ। ਮੈਂ ਬੀਜ ਬੂਜ ਕੇ, ਮੋੜ ਮੂੜ ਕੱਢ ਕੇ ਫੇਰ ਮਿਲਦਾ ਤੁਹਾਨੂੰ। ਓ ਵੀ ਮਿੱਤਰੋ, ਅਰੇ
ਅਰੇ ਹੁਣ ਬਾਈ ਹੋਰੀ ਖੋਲਣੀ ਨਾ ਫਿਰ ਲੱਗ ਰਿਹਾ ਭਰਨ ਬਾਈ।
ਬੱਕਰੀਆਂ ਆਈਆਂ।
ਬੱਕਰੇ ਫੁੱਲ ਕਰਦੇ ਫੁੱਲ ਬਾਈ, ਉੱਤੋਂ ਬਾਅਦ ਰੁਲਦੀ ਹੈ, ਉੱਤੋਂ ਰੁਲਦੀ ਹੈ।
ਫੁੱਲ ਕਰ ਦੋ ਕਰਾਂ।
ਖੁਰਲੀ ਬਹੁਤ ਵੱਡੀ ਹੈ ਇਹ।
ਕਾਲਾ।
ਖੁਰਲੀ ਬੜੇ।
ਖੁਰਲੀ ਪੂਰੀ ਵੱਡੀ ਐ ਸੁਪਰ ਸੀਡਰ ਦੀ।
ਸੁਪਰ ਸੀਡਰ ਭਰਨ ਵਾਲੇ ਬੰਦੇ ਤਿੰਨ ਨੇ, ਉਹ ਤਾਂ ਕਰ ਹੋਰ।
ਸਿੱਧੂ ਮੂਸੇ ਵਾਲਾ।
ਸਿੱਧੂ ਮੂਸੇ ਵਾਲਾ।
ਫੋਨ ਕਰ ਦੇ ਭਰਾ ਯਾਰ।
ਪਰਾਂ ਕਰ ਦੇਣਾ ਯਾਰ।
ਤਵੀਆਂ ਲਾ ਕੇ ਕਿਵੇਂ ਚੱਲਦਾ?
ਵਧੀਆ ਚੱਲਦਾ ਦੂਜੇ ਗੇਅਰ 'ਚ।
ਦੱਬਦਾ ਤਾਂ ਨਹੀਂ?
ਨਾ ਨਾ, ਕਦੇ ਕਦੇ ਦਬਦਾ ਕਿਤੇ ਕਿਤੇ।
ਕਿਤੇ ਕਿਤੇ ਨੂੰ ਕੀ ਹੁੰਦਾ ਇਹਨੂੰ?
ਹੈਂ?
ਕਿਤੇ ਕਿਤੇ ਹੁੰਦਾ ਕੀ ਹੁੰਦਾ?
ਹੋਰ।
ਯਾਰ ਕੱਢੀ ਮੈਂ ਪਿੱਛੇ ਸਿੱਧਾ ਕੱਟਾ ਮੈਂ।
ਖਿੱਚੀ।
ਇੱਧਰ ਆ, ਇੱਧਰ ਆ, ਇੱਧਰ ਆ ਜਾ।
ਭਰ ਦੋ ਕਰਾ ਖੁਰਲੀ।
ਗੇਅਰ ਕੱਢ ਦਿਆ ਕਰ। ਇਹ ਪੈਰ ਆ ਜੇ ਭੈਣ ਦਾ ਕਾਲੇ ਵਰਗੇ ਦਾ।
ਕੱਟਾ ਫਸਾ ਲਿਆ ਬਾਈ।
ਹੋਰ ਗੱਟਾ ਫਸਾ ਲਿਆ।
ਹੋਰ ਨਾ ਬਾਈ ਕਹਿੰਦਾ ਕਦੇ ਯਾ ਫਸਾ ਲਿਆ।
ਆ ਗਿਆ ਫੋਨ।
ਲੈ ਬਾਈ ਜੀ, ਅਸੀਂ ਦੋ ਜਣੇ ਪਾਵਾਂਗੇ ਬੀ ਮਸ਼ੀਨ ਚ।
ਮਸ਼ੀਨ 'ਚ ਪਾਓਗੇ ਦੋ ਜਣੇ ਬੀ? ਬੀ ਪਾਓਗੇ। ਭਰ ਦੋ ਕਰਾ ਖੁਰਲੀਆਂ।
ਪਾਣੀ ਪੀ ਲਾ।
ਉਹ ਦੇਖੋ।
ਦੇਖ ਤੂੰ ਕਿਤੇ ਹੈਗੇ ਸੀ ਤੇ ਜੀ ਸਾਡਾ ਫੁੱਲ ਹੀ ਘੁੰਮਣਾ ਨਾ ਹੋਵੇ।
ਕਾਲਾ।
ਅਸੀਂ ਦੇ ਦੇ ਫਿਰ। ਖੁਰਲੀ ਛੋਟੀ ਕਿ ਵੱਡੀ ਆ?
ਛੋਟੀ ਹੈ ਕਿ ਵੱਡੀ ਹੈ?
ਟਾਈਮ ਨਹੀਂ ਹੋਣਾ ਨਾ।
ਪਾਉਣ ਤੇ ਧਿਆਨ ਹੁੰਦਾ ਹੈ ਤੁਹਾਡਾ ਫਿਰ।
ਸੀਜ਼ਨ 'ਚ ਤਾਂ ਫਿਰ ਐਂ ਹੁੰਦਾ ਬਈ।
ਯਾਰ ਬੀ ਪਾ ਦੇ।
ਟਾਈਮ ਨਹੀਂ ਹੁੰਦਾ ਹੈ ਫਿਰ।
ਲੈ ਕਾਲੀ ਕਾਲੀ। ਲਾ ਭੱਜ ਕੇ ਮੈਂ ਹੁਣ।
ਲਾ ਲਾ।
ਜੇ ਬੀ ਦੀ ਪੈ ਖੜ ਜਾ। ਜੇ ਬੀ ਦੀ ਪੈ ਗਈ ਤਾਂ ਪਾ ਲਓ, ਠੀਕ ਹੈ?
ਕੋਈ ਨਹੀਂ।
ਠੀਕ ਹੈ ਜੀ।
ਕਰ ਵਿਸ਼ਵਾਸ ਮੇਰੇ ਤੇ, ਹਾਰ ਪਿਆ ਵੇ ਜੱਟੀ ਮਰਦੀ ਤੇਰੇ ਤੇ। ਹੋਏ ਮਿੱਤਰਾ ਕਰ ਵਿਸ਼ਵਾਸ ਮੇਰੇ ਤੇ, ਹਾਰ ਪਿਆ ਵੇ ਜੱਟੀ ਮਰਦੀ ਤੇਰੇ ਤੇ। ਬਾਹ ਦੇ ਨਾਲ ਬਣਾਈਆਂ ਤਰਨਾ, ਬਾਹ ਦੇ ਨਾਲ ਬਣਾਈਆਂ ਤਰਨਾ, ਮੋਹ ਮਨ ਦਿਲਦਾਰਾ। ਤੇਰੀ ਪੱਗ ਦੀ ਝਾਲਰ ਬਣ ਜਾਵਾਂ ਵੇ, ਦਿਲ ਕਰਦਾ ਪੁਲਸੀਆ ਯਾਰਾ। ਪੱਗ ਦੀ ਝਾਲਰ ਬਣ ਜਾਵਾਂ ਵੇ, ਦਿਲ ਕਰਦਾ ਪੁਲਸੀਆ ਯਾਰਾ।
ਹੁਣ ਇਹ ਤੋਂ ਗੰਢ ਨਹੀਂ ਖੁੱਲਦੀ।
ਕੀ ਯਾਰ।
ਪਾੜ ਹੀ ਦੇ ਹੁੰਦੀ ਨਾ ਖੁੱਲ੍ਹੇ।
ਹੋਰ ਐਂ ਕਰਨੀ ਪਊ।
ਲਿਫਾਫਾ।
ਲਿਫਾਫਾ ਹੀ।
ਇਹ ਨਾ ਪਾ ਦੇ।
ਲੈ ਵੀ ਹੋਰ ਲਓ। ਗੇਲੀ ਦਾ ਨੰਬਰ, ਗੇਲੀ ਦਾ ਹੋਊਗਾ ਮੇਰੇ ਕੋਲ, ਖੜ ਜਾ।
ਲੈ Bhullar. ਗੁਰਮੇਲ।
ਗੁਰਮੇਲ ਹੀਕਾ, ਗੁਰਮੇਲ ਹੀਕਾ।
ਅਬ ਹੁਣ ਹੱਥ ਧੋਣ ਲੱਗ ਗਏ, ਪਹਿਲਾਂ ਭੁੱਲ ਗਏ ਸੀ। 10 ਕਿੱਲੇ 20 ਤੇ ਆਪਾਂ ਕੱਲ ਨੂੰ ਕੱਲ ਲਾ ਕੇ ਅੱਜ।
ਹਾਂ, 10 ਤੋਂ ਵੱਧ ਵੀ ਤੇ।
10 ਕੱਲ ਨੂੰ ਹੀ ਛੱਡਦੇ ਆਪਾਂ।
ਬਸ ਕੱਲ ਨੂੰ ਲਾ ਦਾਂਗੇ ਲਵੇ। ਚੱਲਦਾ Bhullar ਦੂਜੇ ਘਰ ਦਾ
ਦੇਖ ਲਾ ਕੋਈ ਅੰਦਰ ਜੰਮਿਆ ਨਾ ਕੁਛ ਸਵਾਹ ਸੂ। ਬਿਨਾਂ ਸ਼ੋਅ ਤੋਂ ਬਾਹਲਾ ਘੈਂਟ ਜਿਹਾ ਲੱਗਦਾ ਨਾ।
ਬੰਦਾ ਆ।
ਠੀਕ ਆ ਮਿੱਤਰੋ, ਮਿਲਦੇ ਤੁਹਾਨੂੰ ਅਗਲੇ ਬਲੌਗ 'ਚ। ਆ ਗਏ ਸੀ ਘਰੇ ਤੇ ਮਿਲਦੇ ਤੁਹਾਨੂੰ ਕੱਲ ਨੂੰ। ਬਾਏ।